ਕੀ ਨਾਮ ਹੈ ਭੈਣ ਜੀ ਤੁਹਾਡਾ, ਕਿਹੜੇ ਜਥੇਬੰਦੀ ਦੇ ਆਗੂ ਹੋ?
ਜਗਵਿੰਦਰ ਕੌਰ ਰਾਜੇਆਣਾ, ਕਿਰਤੀ ਕਿਸਾਨ ਯੂਨੀਅਨ।
ਧਰਨਾ ਦਿੱਤਾ ਗਿਆ ਡੀਸੀ ਦਫ਼ਤਰ ਦੇ ਬਾਹਰ, ਕਿਹੜੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਗਿਆ?
ਮੰਗਾਂ ਜਿਹੜੀਆਂ ਸੀ ਸਾਡੀਆਂ ਪਹਿਲਾਂ ਵੀ ਸੈਂਟਰ ਸਰਕਾਰ ਨਾਲ ਵੀ ਸੀ, ਪੰਜਾਬ ਸਰਕਾਰ ਨਾਲ ਵੀ ਸੀਗੀਆਂ, ਔਰ ਜਿਹੜੇ ਨਾਲ ਲੱਗਵੇਂ ਹੀ ਸਾਡੀਆਂ ਜਿਹੜੀਆਂ ਐਮਐਸਪੀ ਦੀ ਮੰਗ ਸੀਗੀ ਜਾਂ ਉਹ ਕਿਸਾਨ ਆਗੂਆਂ ਦੇ ਪਰਚੇ ਹੋਏ ਸੀ, ਉਹ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਦਾ ਧਰਨਾ, ਔਰ ਨਾਲ ਦੀ ਜਿਹੜਾ ਸਿੰਘੂ ਤੇ ਖਨੌਰੀ ਬਾਰਡਰ ਦੇ ਉੱਪਰ ਜਿਹੜੇ ਇਹਨਾਂ ਨੇ ਤਸ਼ੱਦਦ ਕੀਤਾ ਗਿਆ, ਉਸ ਨੂੰ ਲੈ ਕੇ ਜਿਹੜਾ ਅੱਜ ਦਾ ਸਾਡਾ ਇਹ ਪ੍ਰੋਗਰਾਮ ਸੀਗਾ।
ਪ੍ਰਸ਼ਾਸਨ ਕਹਿੰਦਾ ਸਾਡੀ ਧਰਨਾ ਚੁਕਾਉਣਾ ਮਜਬੂਰੀ ਸੀ, ਰਾਹ ਖੁਲਾਉਣਾ ਮਜਬੂਰੀ ਸੀ ਕਿ ਕਿਸਾਨਾਂ ਨੇ ਜਿਹੜੇ ਲੋਕਾਂ ਨੂੰ ਖੱਜਲ ਕੀਤਾ ਹੋਇਆ ਸੀ।
ਦੇਖੋ ਜੀ, ਉਹਦੇ ਵਿੱਚ ਕਿਸ ਤਰ੍ਹਾਂ ਦੀ ਮਜਬੂਰੀ ਸੀ? ਕਿਉਂਕਿ ਲੋਕਾਂ ਨੂੰ ਖੱਜਲ ਕਿਸਾਨਾਂ ਨੇ ਨਹੀਂ ਕੀਤਾ ਹੋਇਆ ਸੀ। ਜਿਹੜਾ ਪੁਲਿਸ ਪ੍ਰਸ਼ਾਸਨ ਸੀ ਜਾਂ ਹਰਿਆਣੇ ਦੀ ਪੁਲਿਸ ਸੀ, ਉਹਨਾਂ ਨੇ ਜਿਹੜੀਆਂ ਕੰਧਾਂ ਕੱਢ ਕੇ ਉੱਥੇ ਬੈਰੀਗੇਟ ਲਾ ਕੇ ਉਹਨਾਂ ਨੇ ਪਰੇਸ਼ਾਨ ਕੀਤਾ ਹੋਇਆ ਸੀ, ਨਾ ਕਿ ਕਿਸਾਨਾਂ ਨੇ। ਕਿਉਂਕਿ ਕਿਸਾਨ ਤਾਂ ਜਿਹੜੇ ਸੀ ਉਹ ਸੜਕਾਂ ਦੇ ਉੱਪਰ ਇੱਕ ਸਾਈਡ ਤੇ ਬੈਠੇ ਸੀ, ਪ੍ਰੋਟੈਸਟ ਕਰ ਰਹੇ ਸੀਗੇ। ਤਾਂ ਜਿਹੜੇ ਕਿਸਾਨਾਂ ਨੇ ਉਹਨਾਂ ਨੂੰ ਨਹੀਂ ਕੋਈ ਪਰੇਸ਼ਾਨ ਕੀਤਾ ਸੀ, ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਪਰੇਸ਼ਾਨ ਕੀਤਾ ਸੀਗਾ। ਤਾਂ ਜਿਹੜਾ ਪੰਜਾਬ ਸਰਕਾਰ ਆ, ਇਹਨੇ ਕਿਸਾਨਾਂ ਨਾਲ ਬਹੁਤ ਧੱਕਾ ਕੀਤਾ, ਕਿਉਂਕਿ ਸਾਡੀਆਂ ਜਾਇਜ਼ ਮੰਗਾਂ ਸੀ। ਜੇ ਸਾਡੀਆਂ ਨਜਾਇਜ਼ ਹੁੰਦੀਆਂ ਸੀ, ਬੈਠਦੇ ਹੀ ਕਿਉਂ? ਜਾਇਜ਼ ਮੰਗਾਂ ਕਰਕੇ ਅਸੀਂ ਬੈਠੇ ਸੀ। ਪੰਜਾਬ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਕਰ ਦੇਵੇ। ਸਾਨੂੰ ਧਰਨੇ ਲਾਉਣਾ ਜਾਂ ਸੜਕਾਂ ਰੋਕਣਾ ਸਾਡਾ ਸ਼ੌਂਕ ਨਹੀਂ, ਕਿਉਂਕਿ ਜਿਹੜੀ ਪਾਰਟੀ ਭਗਵੰਤ ਮਾਨ ਦੀ ਸੀਗੀ, ਇਹ ਵੀ ਤਾਂ ਉਹਨਾਂ ਇਸੇ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਸੀ। ਅੱਜ ਕਿਉਂ ਇਹਨਾਂ ਨੂੰ ਧਰਨੇ ਵਾਲੇ ਜਿਹੜੇ ਕਿਸਾਨ ਆ ਉਹ ਜ਼ਹਿਰ ਕਿਉਂ ਲੱਗਣ ਲੱਗ ਗਏ? ਕਿਉਂਕਿ ਕੋਈ ਟਾਈਮ ਪਹਿਲਾਂ ਇਹ ਵੀ ਕਹਿੰਦੇ ਸੀ ਕਿ ਜਦੋਂ ਕੋਈ ਮੰਗ ਪੂਰੀ ਨਾ ਹੋਵੇ ਤਾਂ ਧਰਨਾ ਲਾਉਣਾ ਜ਼ਰੂਰੀ ਹੋ ਜਾਂਦਾ। ਉਸੇ ਤਰ੍ਹਾਂ ਹੀ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋ ਰਹੀਆਂ, ਤਾਂ ਜਿਹੜਾ ਧਰਨਾ ਵਾ ਉਹ ਸਾਡੀ ਇੱਕ ਮਜਬੂਰੀ ਬਣੀ ਪਈ ਆ।
ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਜੋ ਵੀ ਐਸਕੇਐਮ ਦਾ ਅਗਲਾ ਫੈਸਲਾ ਹੋਊਗਾ, ਉਸ ਦੇ ਉੱਪਰ ਜਿਹੜੇ ਫੁੱਲ ਚੜਾਏ ਜਾਣਗੇ।
ਅੱਜ ਡਿਪਟੀ ਕਮਿਸ਼ਨਰ ਦਫ਼ਤਰ ਬਾਹਰ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਹੈ ਜੀ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ 11 ਤੋਂ 3 ਵਜੇ ਤੱਕ ਸ਼ਾਂਤਮਈ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ। ਜਿਹੜਾ ਸਰਕਾਰ ਨੇ ਪਿਛਲੀ 5 ਤਰੀਕ ਤੋਂ ਲੈ ਕੇ 19 ਤਰੀਕ ਤੱਕ ਸਾਡੇ ਕਿਸਾਨਾਂ ਦੇ ਉੱਤੇ ਜਾਂ ਕਿਸਾਨ ਜਥੇਬੰਦੀਆਂ ਦੇ ਉੱਤੇ ਅੱਡੋ ਅੱਡੀ ਮੋਰਚੇ ਦੇ ਤਰੀਕਿਆਂ ਦੇ ਉੱਤੇ ਇਹਨਾਂ ਨੇ ਜ਼ਬਰ ਢਾਇਆ, ਉਸ ਨੂੰ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਔਰ ਸਰਕਾਰ ਨੂੰ ਦੱਸਣ ਵਾਸਤੇ ਵੀ ਅਸੀਂ ਸਾਰੇ ਇੱਕ ਮੰਚ ਤੇ ਇਕੱਠੇ ਆ। ਤੇ ਇਹਦੇ ਕਰਕੇ ਅੱਜ 9 ਸੰਪੂਰਨ ਜ਼ਿਲ੍ਹੇ ਦੇ ਹੈੱਡਕੁਆਟਰਾਂ ਦੇ ਉੱਤੇ ਅੱਜ ਮੋਗੇ ਦੇ ਵਿੱਚ, ਇਸੇ ਤਰ੍ਹਾਂ ਹੀ ਸਾਰੇ ਪੰਜਾਬ ਦੇ ਵਿੱਚ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ 11 ਤੋਂ 3 ਵਜੇ ਤੱਕ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਕੋਈ ਕਾਲ ਵੀ ਦਿੱਤੀ ਜਾਊਗੀ?
ਅਗਲੀ ਕਾਲ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ ਮੀਟਿੰਗਾਂ ਹੋਣਗੀਆਂ, ਉਹਦੇ ਵਿੱਚ ਪ੍ਰੋਗਰਾਮ ਦਿੱਤੇ ਜਾਣਗੇ। ਅੱਜ ਤਾਂ ਜਿਹੜਾ ਅਗਲਾ ਪ੍ਰੋਗਰਾਮ ਨੂੰ ਅਸੀਂ ਉਡੀਕ ਕਰਾਂਗੇ।
ਕਾਰਨ ਕੀ ਸਮਝਦੇ ਹੋ ਜਿਹੜਾ ਅੱਜ ਦਾ ਧਰਨੇ ਦਾ, ਕਿਉਂਕਿ ਜਿਹੜੇ ਕਿਸਾਨ ਜਿਹੜੇ ਅਰੈਸਟ ਕੀਤੇ ਸੀ ਉਹ ਵੀ ਜਿਹੜੇ ਛੱਡ ਦਿੱਤੇ ਗਏ ਆ?
ਦੇਖੋ ਜੀ, ਕਾਰਨ ਤਾਂ ਇੱਕੋ ਹੀ ਹੈ, ਜਦੋਂ ਕਿਸਾਨੀ ਦੀ ਆਵਾਜ਼ ਚੁੱਕਣ ਵਾਸਤੇ ਇਹ ਸਰਕਾਰਾਂ ਦਬਾ ਰਹੀਆਂ ਜਿਹੜੇ ਸਾਡੇ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਵੀਰ ਉੱਥੇ ਖਨੌਰੀ ਬਾਰਡਰਾਂ ਦੇ ਦੋਹਾਂ ਤੇ ਉੱਤੇ ਆਪਦਾ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਨੂੰ ਇੱਕ ਜ਼ਾਲਮ ਤਰੀਕੇ ਦੇ ਨਾਲ ਉਹਨਾਂ ਨੂੰ ਅਰੈਸਟ ਕਰਨਾ, ਸਮਾਨਾਂ ਦੀ ਭੰਨ ਤੋੜ ਕਰਨੀ, ਵਿੱਚੋਂ ਸਮਾਨ ਖੁਰਦ-ਬੁਰਦ ਕਰ ਦੇਣਾ, ਕੁਝ ਸਮਾਨ ਸਾਡੀਆਂ ਟਰੈਕਟਰ ਟਰਾਲੀਆਂ ਅਜੇ ਤੱਕ ਲੱਭੀਆਂ ਨਹੀਂ, ਉਹਨਾਂ ਨੂੰ ਇਨਸਾਫ ਦੇਣ ਵਾਸਤੇ ਅਸੀਂ ਸਾਰੇ ਸੰਯੁਕਤ ਮੋਰਚੇ ਦੇ ਇੱਕ ਥੱਲੇ ਇਕੱਠੇ ਹਾਂ।
ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਸੀ ਕਿ ਕਿਸਾਨਾਂ ਦੀ ਕੰਪਲੇਂਟ ਨਹੀਂ ਹੈਗੀ ਕੋਈ ਸਮਾਨ ਚੋਰੀ ਦੀ, ਸਮਾਨ ਤਾਂ ਕਿਸਾਨ ਲੈ ਕੇ ਲੈ ਜਾ ਚੁੱਕੇ।
ਦੇਖੋ, ਅਸੀਂ ਆਪ ਦਾ ਸਮਾਨ ਜਦੋਂ ਲੈਣਾ ਤਾਂ ਇਹ ਸਰਕਾਰ ਨੂੰ ਉਹਦਾ ਅਲਟੀਮੇਟਮ ਦੇਣਾ ਚਾਹੀਦਾ ਸੀਗਾ। ਇਹ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਇਆ, ਜਿਉਂ ਪਿਛਲੇ ਸਮਿਆਂ ਦੇ ਵਿੱਚੋਂ ਇੱਥੇ ਮੁਗਲਾਂ ਦੇ ਰਾਜ ਵੀ ਰਹੇ ਆ, ਪਰ ਇਹ ਜਦੋਂ ਆਪਣੀਆਂ ਮੀਟਿੰਗਾਂ ਕਰਕੇ ਆ ਜਾਂਦੇ ਹੁੰਦੇ ਸੀ ਆਪਦੇ ਘਰਾਂ ਦੇ ਵਿੱਚ, ਉਹਨਾਂ ਨੂੰ ਸੇਫ ਪਹੁੰਚਣ ਦਾ ਹੱਕ ਦਿੱਤਾ ਜਾਂਦਾ ਸੀ। ਪਰ ਇਹ ਪਹਿਲੀ ਵਾਰੀ ਅੱਜ ਹੋਇਆ, ਇਹ ਸਰਕਾਰ ਨੇ ਸਾਨੂੰ ਯਾਦ ਕਰਾਇਆ ਵੀ ਇਸ ਤਰ੍ਹਾਂ ਦੇ ਵੀ ਰਾਜ ਇਸ ਧਰਤੀ ਦੇ ਉੱਤੇ ਹੁੰਦੇ ਆ।
ਜਿਹੜਾ ਅੱਜ ਦਾ ਧਰਨਾ ਪੰਜਾਬ ਸਰਕਾਰ ਦੇ ਖਿਲਾਫ ਹੈ, ਕੇਂਦਰ ਸਰਕਾਰ ਦੇ ਖਿਲਾਫ ਆ?
ਦੇਖੋ ਜੀ, ਜਿਹੜੀਆਂ ਮੰਗਾਂ ਮਨਾਉਣੀਆਂ ਕੁਛ ਸਾਡੀਆਂ ਕੇਂਦਰ ਨਾਲ ਸੰਬੰਧਿਤ ਹੈ, ਕੁਛ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਜਿਹੜੀਆਂ 18 ਮੰਗਾਂ ਨੂੰ ਅਸੀਂ 3 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਸਾਡੇ ਉੱਠ ਕੇ ਮੀਟਿੰਗ ਦੇ ਵਿੱਚੋਂ ਚਲੇ ਗਏ, ਉਹਨਾਂ ਮੰਗਾਂ ਨੂੰ ਮਨਵਾਉਣ ਵਾਸਤੇ ਹੀ ਅੱਜ ਅਸੀਂ ਇੱਥੇ ਪੰਜਾਬ ਦੇ ਵਿੱਚ ਬੈਠੇ ਹਾਂ। ਔਰ ਜਿਹੜੀਆਂ ਕੇਂਦਰ ਨਾਲ ਸੰਬੰਧਿਤ ਹੈ, ਕੇਂਦਰ ਨੂੰ ਵੀ ਅਪੀਲ ਕਰਦੇ ਹਾਂ ਵੀ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਸਾਨੂੰ ਕੋਈ ਅਸੀਂ ਚਾਅ ਜਾਂ ਸ਼ੌਂਕ ਦੇ ਨਾਲ ਸਾਨੂੰ ਇੱਥੇ ਧਰਨਿਆਂ ਦੇ ਤੱਤੀਆਂ ਸੜਕਾਂ ਤੇ ਬਹਿਣ ਦਾ ਸ਼ੌਂਕ ਨਹੀਂਗਾ। ਇਹ ਸਰਕਾਰਾਂ ਦੇ ਸਤਾਏ ਹੋਏ, ਗਲਤ ਨੀਤੀਆਂ ਦੇ ਸਤਾਏ ਹੋਏ ਅਸੀਂ ਇਸ ਸੜਕਾਂ ਦੇ ਉੱਤੇ ਬੈਠਦੇ ਹਾਂ।